ਇਹ ਨਾਮ ਰਾਹੁਲ ਜੀ ਕੀ ਗੱਲ ਪਤਾਈ ਗੱਲਬਾਤ ਕੋਈ ਨਹੀਂ ਕਰ ਰਿਹਾ ਹਿਮਾਚਲ ਕੰਮ ਕਰਦੇ ਫਾਜ਼ਲ ਸਾਹਿਬ ਤੇ ਆਪਣਾ ਸ਼ਨੀਵਾਰ ਹਿਮਾਚਲ ਗਏ ਸੀ ਆਪਣਾ ਕੰਮ ਵਾਸਤੇ ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਠੀਕ ਹੈ ਨਾ ਤੇ ਇਸ ਵੇਲੇ ਹੁਣ ਉਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈਡਵਰਡਿੰਗ ਦੀ ਕਿੱਥੇ ਨਲਵਰ ਡੈਲੀਵਰੀ ਕਿੱਥੇ ਮਿਲੀ ਹੈ ਸਟੇਸ਼ਨ ਤੇ ਕੀ ਲੱਗਦਾ ਕੀ ਗੱਲ ਪਤਾਈ ਕੁਛ ਨਹੀਂ ਬਸ ਹਟਾਇਆ ਗਿਆ ਉਹਨਾਂ ਨੂੰ ਉਹਨਾਂ ਦੀ ਮੈਡੀਸਿਨ ਗਾ ਜਲਦੀ ਦੇਣਾ ਉਹਨਾਂ ਦੇ ਲੱਕ ਤੇ ਰੀੜੀ ਹੱਡੀ ਤੇ ਸੱਟ ਲੱਗੀ ਰਹੀ ਸੀ ਗੱਲ ਤੇ ਉਹਨਾਂ ਦੀ ਮੈਡੀਸਿਨ ਚੱਲੀ 2 ਸਾਲ ਕਾਫੀ ਇਹ ਲਾ ਗਰਮੀ ਤੇ ਵੀ ਸਰ ਹੋ ਜਾ ਜਾ ਹਾਂ ਹੋ ਸਕਦਾ ਉਹ ਦੇ ਕਰ ਪਿਆ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ ਇਹਨਾਂ ਨੇ ਜਦੋਂ ਉਹ ਧਾਰ ਕਾਰਡ ਕੱਢਿਆ ਨਾ ਤੇ ਉਹਦੇ ਚ ਉਹਨਾਂ ਦਾ 10 ਮਿਲਿਆ ਤੇ ਫਿਰ ਫੋਨ ਵੀ ਗਾਰਾ ਕੀਤਾ ਸਰਪੰਚ ਨੂੰ ਤੇ ਉਹਨਾਂ ਦਾ ਫੋਨ ਸਾਨੂੰ ਆਇਆ ਤੇ ਤਾਂ ਕਰਕੇ ਫਿਰ ਪਤਾ ਲੱਗਾ ਕਿ ਨਹੀਂ ਕੇਸ ਸੀ ਯਾਰ ਫਿਰ 64 ਦੇ ਲੱਗ ਰਿਹਾ 65 ਕੀ ਹੋਈ ਦੱਸੀ ਕਿਉਂਕਿ ਪਹਿਲਾਂ ਦਾ ਪੇ ਦੇ ਸੀ ਨਾ ਤੇ ਮਲਕੀ ਰੈਸ਼ ਕਰਦੇ ਵੀ ਹੋਣਿਆ ਤੇ ਉੱਤੇ ਰੈਸ਼ ਕਰਦੇ ਡਾਗ ਹੋ ਗਿਆ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕੀ ਆਮ ਤੌਰ ਤੇ ਜਨਤਾ ਬੈਠੀ ਰਹਿੰਦੀ ਇੱਥੇ ਕੰਮ ਕਰਦੇ ਹੋ ਪਤਾ ਨਹੀਂ ਚੱਲਿਆ ਗਰਮੀ ਗਰਮੀ ਦੇ ਕਾਰਨ ਗਰਮੀਆਂ ਦੀ ਧਰਮੀ ਦੇ ਕਾਰਨ ਕਿੰਨੇ ਵਜੇ ਸ੍ਰੀ ਜੀ ਨੂੰ ਤਾਂ ਫੋਨ ਹੀ ਆਇਆ ਕੋਈ 8 ਵਜੇ ਦੇ ਕਰੀਬ ਇਹ ਮਾਚਲ ਤੋਂ ਆਏ ਸੀ ਤੇ ਹਾਂਜੀ ਕਾਹਦਾ ਕੰਮ ਕਰਦੇ ਇਹ ਪੇਂਟ ਦਾ ਕੰਮ ਕਰਦੇ ਜੀ ਪੇਂਟ ਦਾ ਪਾਲਿਸ਼ ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰੇਂਦਰ ਕੁਮਾਰ ਦੇ ਦਫ਼ਤਰ ਨੇ ਇੱਕ ਮੀਮੂ ਦਿੱਤੀ ਆ ਕਿ ਇੱਕ ਆਦਮੀ ਜਿਹੜਾ ਰੇਲਵੇ ਪਲੇਟਫਾਰਮ ਦੇ ਉੱਤਰੀ ਛਰੇ ਨੇ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਆ ਇਨੂ ਲਾ ਕੇ ਵੇਖਿਆ ਤੇ ਉਹ ਜਿਹੜੀ ਉਸ ਦੀ ਉਹ ਪੂਰਾ ਹੋ ਚੁੱਕਾ ਸੀ ਪਤਾ ਲੱਗਾ ਉਹ ਉਹ ਧਾਰਕ ਉਹ ਮੇਰਾ ਜਾਮਾਤਰਾਸੀ ਧਾਰਕ ਕੈਡ ਕਾਰਡ ਉਹ ਮੇਰੇ ਉਤੋਂ ਉਹਦੀ شناخت ਹੋਈ ਸੀ ਕਾਲਾ ਨੰਗਲ ਦਾ ਰਹਿਣ ਵਾਲਾ ਵਿਜੀਤ ਕੁਮਾਰ ਆ ਉਸਦੇ ਬੇਟੇ ਆਏ ਉਹਨਾਂ ਦੱਸਿਆ ਕਿ ਇਹ ਹਮਾਚਲ ਦੇ ਆਪਣੇ ਪੇਟ ਦਾ ਕੰਮਕਾਰ ਕਰਦਾ ਸੀ ਉੱਥੇ ਗਿਆ ਹੋਈ ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਤੇ ਬੈਂਚ ਦੇ ਆ ਕੇ ਲੰਮੇ ਪਿਆ ਰੇ ਉੱਥੇ ਅਚਾਨਕ ਕੁਦਰਤੀ ਤਾਤੇ ਉਹਦੀ ਜਿਹੜੀ ਮੌਤ ਹੋ ਗਈ ਆ ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੁਸ਼ਟੀ ਕਰਵਾਇਆ ਜਾ ਰਿਹਾ ਹੈ ਲਗਦਾ ਕਿ ਗਰਮੀ ਪਿਆਰੀ ਗਰਮੀ ਜਾ ਹੋ ਸਕਦਾ ਵੀ ਗਾਜ਼ਾ ਗਰਮੀ ਕਰਕੇ ਵੀ ਉਮਰ ਵੀ ਏਜ ਜੋ 30 ਸਾਲ ਉਮਰ ਹੀ ਉਹਦੀ ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਏ ਟੈਕਨ ਕਰਕੇ ਬਾਕੀ ਪੁਰਾਣਾ ਪੁਰਤੋ ਦੀ ਸਾਰਾ ਪਤਾ ਲੱਗੇ ਇਹਦੀ ਕਾਰਵਾਈ ਜਿਹੜੀ ਆ ਬੋਡੀ ਜਿਹੜੀ ਮੋਰਚੇ ਚ ਰਖਾਈ ਆ ਕਾਰਵਾਈ ਇਹਦੀ ਆ ਅਧੀਨਤਾ ਰਾ 194 ਬੀ ਐਨ ਐਸ ਕੀਤੀ ਗਈ ਕੀਤੀ ਗਈ ਆ ਤੇ ਪੋਸਟਮਨ ਕਰਾ ਕੇ ਲਾਸਟ ਏਰੀਆ ਹਵਾਲੇ ਵਾਸਤਾ ਜਿਹੜੀ ਆ ਕੀਤੀ ਜਾਂਦੀ ਆ ਪਈ ਕਿਥੇ ਇਥੇ ਜਿਹੜੀ ਜਗਾ ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀਆਂ ਜਿਹੜੀ ਉਹਦੇ ਲਾਗੇ ਬਣੇ ਸੈੱਟ ਦੇ ਥੱਲੇ ਬੈਂਚ ਬਣੇ ਆ ਉਹਦੇ ਉੱਪਰ ਪਿਆ ਇਹ ਲਾਗੋ ਮਿਲਿਆ ਵੀ ਆ ਕੁਝ ਨਹੀਂ ਮਿਲਿਆ ਸਿਰਫ ਬਧਾਰ ਕਾਰਡ ਪੈਨ ਕਾਰਡ ਮਿਲਿਆ ਜਿੱਥੇ ਉਹਦੀ ਸਨਗਤ ਹੋਈ ਹੈ ਬਾਕੀ ਕੋਈ ਗੱਲਬਾਤ ਇਹ ਕੁਮਾਰਸਾਵਾਂ ਨੂੰ ਕੋਈ ਉਹਦੀ ਮੌਸਮਾਂ ਦੀ ਕਿਸਾਨ ਸੁਭਾ ਯਾਰ ਨਹੀਂ ਕੀਤਾ ਤੇ ਕਾਰਵਾਈ 199 ਅਸਲ ਜਾਂਦੀ ਜਾ ਰਹੀ ਹੈ